ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਅੱਜ ਦਾ ਜੋ ਸ਼ਬਦ ਹੈ ਵਾਹਿਗੁਰੂ ਜੀ, ਜੋ ਗੁਰੂ ਸਾਹਿਬ ਨੇ ਬਖਸ਼ਿਆ, ਅੰਗ ਤਿੰਨ ਸੌ ਪੰਤਾਲੀ ਤੇ ਸੁਭਾਈਮਾਣਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਸੋ ਆਓ ਜੀ ਆਪਾਂ ਸ਼ਬਦ ਦੇ ਉਚਾਰਨ ਸਿੱਖੀਏ।
ਰਾਗ ਗਉੜੀ ਚੇਤੀ ਬਾਣੀ ਨਾਮਦੇਉ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵਾ ਪਾਹਨ ਤਾਰੀਅਲੇ ਰਾਮ ਕਹਿਤ ਜਨ ਕਸ ਨਾ ਤਰੇ। ਰਹਾਉ। ਤਾਰੀਲੇ ਗਨਿਕਾ ਬਿਨ ਰੂਪ ਕੁਬਿਜ ਬਿਆਦ ਅਜਾਮਲ ਤਾਰੀਅਲੇ। ਚਰਨ ਬਧਿਕ ਜਨ ਤੇਊ ਮੁਕਤ ਭੈ, ਹਉ ਬਲ ਬਲ ਜਿਨ ਰਾਮ ਕਹੈ। ਦਾਸੀ ਸੁਤ ਜਨ ਬਿਦਰ ਸੁਦਾਮਾ ਉਗਰਸੈਨ ਕੋ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇ ਉਤਰੇ।
ਹੁਣ ਵਾਹਿਗੁਰੂ ਜੀ ਜਿਹੜੇ ਔਖੇ ਸ਼ਬਦ ਆ।
ਤਾਰੀਲੇ ਗਨਿ ਮੁਕਤ ਤਾਰੀਅਲੇ ਰਾਮ ਤਾਰੀਲੇ ਗਨਿਕਾ ਬਿਨ ਰੂਪ ਕੁਬਿਜ ਕੁਬਿਜ ਵਿਆਪ ਕੁਬਿਜ ਬਿਆਦ ਅਜਾਮਲ ਤਾਰੀਅਲੇ। ਚਰਨ ਬਧਿਕ ਉਗਰਸੈਨ ਕੋ ਰਾਜ ਦੀਏ। ਬਿਦਰ ਸੁਦਾਮਾ ਉਗਰਸੈਨ ਕੋ ਰਾਜ ਦੀਏ। ਜਪਹੀਨ ਤਪ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।